ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਸੰਗਤ ਜੀ ਨੂੰ ਜੈ ਸਾਈਆਂ ਦੀ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਸੰਤ ਸਾਈਂ ਲੋਕ ਬਾਬਾ ਜੀ ਦੀ ਪੂਜਾ ਪਾਠ ਜਾਂ ਨਿਤਨੇਮ ਸਾਨੂੰ ਕਿੰਨੇ ਘੰਟੇ ਲਗਾਤਾਰ ਕਰਨਾ ਚਾਹੀਦਾ ਹੈ, ਤਾਂ ਕਿ ਬਾਬਾ ਜੀ ਜਲਦੀ ਖੁਸ਼ ਹੋ ਕੇ ਸੰਗਤ ਜੀ ਤੇ ਆਪਣੀ ਕਿਰਪਾ ਬਣਾਈ ਰੱਖਣ। ਅਤੇ ਇਹ ਵੀ ਜਾਣਾਂਗੇ ਕਿ ਬਾਬਾ ਜੀ ਦਾ ਪੂਜਾ ਪਾਠ ਕਰਨ ਲਈ ਨਿੱਤ ਦਾ ਸਮਾਂ ਕਿਹੜਾ ਹੋਣਾ ਚਾਹੀਦਾ ਹੈ। ਸਾਡੇ ਇਸ ਚੈਨਲ ਨਾਲ ਅਤੇ ਬਾਬਾ ਸੰਤ ਸਾਈਂ ਲੋਕ ਦਰਬਾਰ, ਚਾਹੇ ਉਹ ਕਿਸੇ ਵੀ ਪਿੰਡ ਜਾਂ ਸ਼ਹਿਰ ਵਿੱਚ ਹੋਵੇ, ਬਾਬਾ ਜੀ ਦੇ ਦਰਬਾਰ ਨਾਲ ਮਰਦਾਂ ਤੋਂ ਇਲਾਵਾ ਔਰਤਾਂ ਵੀ ਜੁੜੀਆਂ ਹੋਈਆਂ ਹਨ। ਜੇਕਰ ਅਸੀਂ ਔਸਤਨ ਦੀ ਗੱਲ ਕਰੀਏ ਤਾਂ ਔਰਤਾਂ ਦੀ ਗਿਣਤੀ ਵੀ ਬਾਬਾ ਜੀ ਦੀ ਸੰਗਤ ਵਿੱਚ ਮਰਦਾਂ ਦੇ ਬਰਾਬਰ ਹੀ ਹੋਵੇਗੀ। ਇਹ ਗੱਲ ਕਰਨ ਦਾ ਸਾਡਾ ਮਤਲਬ ਸੀ ਕਿ ਕੀ ਔਰਤਾਂ ਵੀ ਬਾਬਾ ਜੀ ਦਾ ਪਾਠ ਪੂਜਾ ਕਰ ਸਕਦੀਆਂ ਹਨ? ਕੀ ਔਰਤਾਂ ਨੂੰ ਵੀ ਆਸਣ ਲਗਾ ਕੇ ਸੰਤ ਸਾਈਂ ਲੋਕ ਬਾਬਾ ਜੀ ਦਾ ਨਾਮ ਜਾਪ ਕਰਨ ਦਾ ਅਧਿਕਾਰ ਹੈ? ਇਹਨਾਂ ਸਾਰੇ ਸਵਾਲਾਂ ਦਾ ਜਵਾਬ ਅਸੀਂ ਬਾਬਾ ਜੀ ਦੀ ਕਿਰਪਾ ਨਾਲ ਸਭ ਸੰਗਤ ਦੀ ਝੋਲੀ ਪਾਵਾਂਗੇ। ਜਿੰਨੀ ਵੀ ਨਵੀਂ ਸੰਗਤ ਅੱਜ ਇਸ ਚੈਨਲ ਤੇ ਹਾਜ਼ਰੀ ਭਰ ਰਹੀ ਹੈ, ਉਹਨਾਂ ਅੱਗੇ ਗੁਜ਼ਾਰਿਸ਼ ਕਰਦੇ ਹਾਂ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਨਾਲ ਹੀ ਬੈਲ ਆਈਕਨ ਵੀ ਜ਼ਰੂਰ ਦਬਾ ਦੇਣਾ, ਤਾਂ ਕਿ ਹਰ ਆਉਣ ਵਾਲੀ ਨਵੀਂ ਵੀਡੀਓ ਆਪ ਜੀ ਤੱਕ ਆਸਾਨੀ ਨਾਲ ਪਹੁੰਚ ਸਕੇ। ਇਸ ਚੈਨਲ ਨੂੰ ਪਹਿਲਾਂ ਹੀ ਸਬਸਕ੍ਰਾਈਬ ਕਰ ਚੁੱਕੀ ਸਭ ਸੰਗਤ ਜੀ ਦਾ madhar multimedia ਦੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ। ਸੰਗਤ ਜੀ, ਵੈਸੇ ਤਾਂ ਬਾਬਾ ਜੀ ਦਾ ਜਾਪ ਕੰਮਕਾਰ ਕਰਦੇ ਅਤੇ ਤੁਰੇ ਫਿਰਦੇ ਸਾਨੂੰ ਕਰਦੇ ਰਹਿਣਾ ਚਾਹੀਦਾ ਹੈ। ਉਸ ਨਾਲ ਇੱਕ ਤਾਂ ਤੁਹਾਡਾ ਕੰਮਾਂ ਕਾਰਾਂ ਵਿੱਚ ਵਧੀਆ ਧਿਆਨ ਲੱਗੇਗਾ ਅਤੇ ਦੂਸਰਾ ਤੁਹਾਡਾ ਧਿਆਨ ਕਿਸੇ ਗਲਤ ਪਾਸੇ ਨਹੀਂ ਜਾਵੇਗਾ। ਰਹੀ ਗੱਲ ਖਾਸ ਟਾਈਮ ਦੀ, ਜੋ ਸੰਗਤ ਜੀ ਬਾਬਾ ਜੀ ਨਾਲ ਜੁੜੀ ਹੋਈ ਹੈ, ਉਹਨਾਂ ਲਈ ਨਿੱਤ ਨੇਮ ਦਾ ਖਾਸ ਟਾਈਮ ਵੀ ਹੁੰਦਾ ਹੈ, ਜਦੋਂ ਉਹਨਾਂ ਨੇ ਆਸਣ ਲਗਾ ਕੇ ਸਾਰੇ ਕੰਮਕਾਜ ਛੱਡ ਕੇ ਨਿੱਤਨੇਮ ਕਰਨਾ ਹੁੰਦਾ ਹੈ। ਜਿਸ ਤਰ੍ਹਾਂ ਬਾਬਾ ਜੀ ਦੀ ਜੋਤ ਕਰਨ ਦਾ ਟਾਈਮ ਸਵੇਰੇ ਸ਼ਾਮ 4 ਤੋਂ 6 ਦੇ ਦਰਮਿਆਨ ਹੁੰਦਾ ਹੈ, ਠੀਕ ਇਸੇ ਹੀ ਤਰ੍ਹਾਂ ਨਿੱਤਨੇਮ ਦਾ ਟਾਈਮ ਵੀ ਹੁੰਦਾ ਹੈ। ਬੈਠ ਕੇ ਇੱਕ ਜਗ੍ਹਾ ਸਥਿਰ ਹੋ ਕੇ ਨਿੱਤਨੇਮ ਸ਼ੁਰੂ ਕਰਨ ਦਾ ਸਹੀ ਟਾਈਮ 4 ਵਜੇ ਤੋਂ ਬਾਅਦ ਸ਼ੁਰੂ ਹੋ ਜਾਂਦਾ ਹੈ। ਜਾਣੀ ਕਿ ਤੁਸੀਂ ਸਵੇਰ ਹੋਵੇ ਚਾਹੇ ਸ਼ਾਮ, 4 ਵਜੇ ਤੋਂ ਬਾਅਦ ਆਪਣਾ ਨਿੱਤਨੇਮ ਸ਼ੁਰੂ ਕਰ ਸਕਦੇ ਹੋ, ਜਦੋਂ ਵੀ ਤੁਸੀਂ ਆਪਣੇ ਨਿੱਜੀ ਕੰਮਾਂ ਕਾਰਾਂ ਤੋਂ ਵਿਹਲੇ ਹੋ ਚੁੱਕੇ ਹੋਵੋ। ਇੱਥੇ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਬਾਬਾ ਜੀ ਦੇ ਨਿੱਤ ਨੇਮ ਸਮਾਪਤੀ ਦਾ ਕੋਈ ਟਾਈਮ ਪੱਕਾ ਨਹੀਂ ਹੁੰਦਾ, ਉਹ ਆਪਣੇ ਆਪ ਧਿਆਨ ਟੁੱਟ ਜਾਂਦਾ ਹੈ। ਹਮੇਸ਼ਾ ਕੋਸ਼ਿਸ਼ ਕਰੋ ਕਿ ਬੇਟੈਮਾ ਸਥਿਰ ਬੈਠ ਕੇ ਕਰਨ ਵਾਲਾ ਨਿੱਤਨੇਮ ਤੋਂ ਬਚੋ। ਰਹੀ ਗੱਲ ਔਰਤਾਂ ਦੀ, ਕਈ ਔਰਤਾਂ ਦਾ ਸਵਾਲ ਹੁੰਦਾ ਹੈ ਕਿ ਫਲਾਣਾ ਬਾਬਾ ਸਾਨੂੰ ਸੰਤ ਸਾਈਂ ਲੋਕ ਬਾਬਾ ਜੀ ਦਾ ਨਿੱਤਨੇਮ ਕਰਨ ਤੋਂ ਰੋਕਦਾ ਹੈ। ਕਈ ਔਰਤਾਂ ਜ਼ਿਕਰ ਕਰਦੀਆਂ ਹਨ ਕਿ ਕਈ ਬਾਬਾ ਜੀ ਦੱਸਦੇ ਹਨ ਕਿ ਔਰਤਾਂ ਸੰਤ ਸਾਈਂ ਲੋਕ ਬਾਬਾ ਜੀ ਦਾ ਨਿੱਤਨੇਮ ਪੂਜਾ ਪਾਠ ਕਰਨ ਨਹੀਂ ਦਿੰਦੇ ਅਤੇ ਉਹ ਸਾਨੂੰ ਰੋਕਦੇ ਹਨ। ਪਰ ਜਿੱਥੇ ਉਹਨਾਂ ਬਾਬਿਆਂ ਦੀ ਸੋਚ ਖਤਮ ਹੁੰਦੀ ਹੈ, ਉੱਥੇ ਸਾਡੇ ਵਰਗੇ ਜੋ ਬਾਬਾ ਸੰਤ ਸਾਈਂ ਲੋਕ ਜੀ ਦੇ ਸੇਵਾਦਾਰ ਹਨ, ਉੱਥੋਂ ਸੋਚ ਨੂੰ ਸ਼ੁਰੂ ਕਰ ਲੈਂਦੇ ਹਨ। ਸਾਨੂੰ ਤਾਂ ਕਦੀ ਸੰਤ ਸਾਈਂ ਲੋਕ ਬਾਬਾ ਜੀ ਨੇ ਇਹ ਇਸ਼ਾਰਾ ਨਹੀਂ ਕੀਤਾ ਕਿ ਔਰਤਾਂ ਉਹਨਾਂ ਦਾ ਨਿੱਤਨੇਮ ਪੂਜਾ ਪਾਠ ਨਹੀਂ ਕਰ ਸਕਦੀਆਂ। ਬਾਬਾ ਜੀ ਦਾ ਪੂਜਾ ਪਾਠ ਨਿੱਤਨੇਮ ਕਰਨ ਦਾ ਜਿੰਨਾ ਮਰਦਾਂ ਨੂੰ ਹੱਕ ਹੈ, ਓਨਾ ਔਰਤਾਂ ਨੂੰ ਵੀ ਹੈ। ਇਸ ਲਈ ਕਿਸੇ ਵੀ ਦਕਿਆਨੂਸੀ ਗੱਲਾਂ ਕਰਨ ਵਾਲੇ ਬਾਬਿਆਂ ਦੇ ਮਗਰ ਨਹੀਂ ਲੱਗਣਾ ਅਤੇ ਮਰਦ ਹੋਵੇ ਚਾਹੇ ਔਰਤ, ਸੰਤ ਸਾਈਂ ਲੋਕ ਬਾਬਾ ਜੀ ਦੀ ਪੂਜਾ ਪਾਠ ਨਿੱਤਨੇਮ ਬੇਝਿਜਕ ਹੋ ਕੇ ਕਰ ਸਕਦੇ ਹੋ। ਬਾਕੀ ਇਹ ਵੀ ਜ਼ਰੂਰ ਜ਼ਿਕਰ ਕਰਾਂਗੇ ਕਿ ਇਹ ਆਮ ਵਿਅਕਤੀ ਲਈ ਟਾਈਮ ਹੋ ਸਕਦਾ ਹੈ ਨਿੱਤਨੇਮ ਕਰਨ ਦਾ, ਪਰ ਫੱਕਰਾਂ ਫਕੀਰਾਂ ਦਾ ਜੋ ਟਾਈਮ ਹੁੰਦਾ ਹੈ ਨਿੱਤਨੇਮ ਕਰਨ ਦਾ, ਉਹ ਅਜੇ ਅਸੀਂ ਸਾਰੀ ਸੰਗਤ ਜੀ ਸਾਹਮਣੇ ਖੋਲ੍ਹ ਕੇ ਨਹੀਂ ਰੱਖ ਸਕਦੇ। ਇਹ ਵੀਡੀਓ ਪਾਉਣ ਦਾ ਮਕਸਦ ਸਾਡਾ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਹੈ, ਬਲਕਿ ਇੱਕ ਸੇਧ ਦੇਣਾ ਹੈ ਤਾਂ ਕਿ ਸੰਗਤ ਜੀ ਕੁਝ ਸਿੱਖ ਸਕਣ। ਤੁਸੀਂ ਇਸ ਵੀਡੀਓ ਨੂੰ ਪੂਰਾ ਵੇਖਿਆ, ਬਹੁਤ ਬਹੁਤ ਧੰਨਵਾਦ ਜੀ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕੁਝ ਸਿੱਖਣ ਨੂੰ ਮਿਲਿਆ ਜਾਂ ਨਹੀਂ। ਧੰਨਵਾਦ। ਜੈਕਾਰਾ ਸੰਤ ਸਾਈਂ ਲੋਕ ਜੀ ਦਾ, ਬੋਲ ਸੱਚੇ ਦਰਬਾਰ ਦੀ ਜੈ।